ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਕੀ ਹੋ ਰਿਹਾ ਹੈ। ਇਹ ਕਿਸ ਪੈਟਰੋਲ ਪੰਪ ਦੀ ਵੀਡੀਓ ਹੈ ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਇੱਕ ਆਲਟੋ ਗੱਡੀ ਪੈਟਰੋਲ ਪੰਪ ਤੇ ਆਉਂਦੀ ਹੈ ਅਤੇ ਪੈਟਰੋਲ ਦੀ ਟੈਂਕੀ ਫੁੱਲ ਕਰਵਾ ਲੈਂਦੇ ਹਨ। ਜਦ ਪੈਸੇ ਦੇਣ ਦੀ ਵਾਰੀ ਆਉਂਦੀ ਹੈ ਤਾਂ ਗੱਡੀ ਭਜਾ ਕੇ ਲੈ ਜਾਂਦੇ ਹਨ। ਇਹ ਵੀ ਦੱਸ ਦਿੰਦੇ ਹਾਂ ਕਿ ਇਹ ਵੀਡੀਓ ਕਿੱਥੋਂ ਦੀ ਹੈ। ਇਹ ਵੀਡੀਓ ਬਾਬਾ ਭਗਤ ਸਿੰਘ ਜੀ ਫਿਊਲ ਸਟੇਸ਼ਨ, ਪਿੰਡ ਚਾਵਾ, ਤਿਬੜੀ ਦੇ ਕੋਲ ਹੈ, ਜੋ ਬੀਤੀ ਰਾਤ ਤਕਰੀਬਨ 12:30 ਮਿੰਟ ਤੇ ਇੱਕ ਆਲਟੋ ਗੱਡੀ, ਜਿਸ ਦੇ ਉੱਪਰ ਧਾਰਮਿਕ ਸਟਿੱਕਰ ਵੀ ਲੱਗਾ ਹੋਇਆ ਹੈ, ਪੈਟਰੋਲ ਪੰਪ ਤੇ ਤੇਲ ਭਰਵਾਉਂਦੇ ਹਨ ਅਤੇ ਗੱਡੀ ਨੂੰ ਭਜਾ ਕੇ ਲੈ ਜਾਂਦੇ ਹਨ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਹੈ। ਜਦ ਪੈਟਰੋਲ ਪੰਪ ਦੇ ਮਾਲਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਇਸ ਦੀ ਸ਼ਿਕਾਇਤ ਅਸੀਂ ਸੰਬੰਧਿਤ ਥਾਣੇ ਦੇ ਦਿੱਤੀ ਹੈ ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਨੂੰ ਇਸ ਗੱਡੀ ਦੇ ਬਾਰੇ ਪਤਾ ਲੱਗਦਾ ਹੈ ਤਾਂ ਉਹ ਸਾਡੇ ਨਾਲ ਜਾਂ ਸੰਬੰਧਿਤ ਥਾਣੇ ਨਾਲ ਸੰਪਰਕ ਕਰਨ। ਪੈਟਰੋਲ ਪੰਪ ਦੇ ਮਾਲਕਾਂ ਦੇ ਨਾਲ ਸੰਪਰਕ ਕਰਨ ਵਾਸਤੇ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਤੁਹਾਨੂੰ ਦੱਸ ਦਈਏ ਕਿ ਇਹ ਆਲਟੋ ਗੱਡੀ ਦੇ ਉੱਪਰ ਇੱਕ ਧਾਰਮਿਕ ਸਟਿੱਕਰ ਵੀ ਲੱਗਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਸ ਦੇ ਅਗਲੇ ਸ਼ੀਸ਼ੇ ਦੇ ਉੱਪਰ ਇੱਕ ਧਾਰਮਿਕ ਸਟਿੱਕਰ ਲੱਗਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਰਾਤ ਦੇ ਸਮੇਂ ਗੱਡੀ ਆਉਂਦੀ ਹੈ ਤੇ ਗੱਡੀ ਤੇਲ ਪਵਾ ਕੇ ਭਜਾ ਕੇ ਲੈ ਜਾਂਦੇ ਹਨ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਸਾਂਝੇ ਕਰ ਰਹੇ ਹਾਂ।
ਮੈਂ ਗੁਰਸਾਗਰ ਸਿੰਘ, ਓਨਰ, ਬਾਬਾ ਭਗਤ ਸਿੰਘ ਫਿਊਲ ਸਟੇਸ਼ਨ, ਪਿੰਡ ਚਾਵਾ, ਜੋ ਕਿ ਤਿਬੜੀ ਕੈਂਟ ਦੇ ਨੇੜੇ ਹੈ। ਰਾਤ ਨੂੰ 12:30 ਦੇ ਕਰੀਬ ਇੱਕ ਆਲਟੋ ਕਾਰ ਆਈ, ਜਿਹਦੇ ਵਿੱਚ ਦੋ ਅਣਪਛਾਤੇ ਲੜਕੇ ਬੈਠੇ ਹੋਏ ਸੀ। ਉਹਨਾਂ ਨੇ ਮੇਰੇ ਵਰਕਰ ਨੂੰ ਗੱਡੀ ਦੀ ਟੈਂਕੀ ਫੁੱਲ ਕਰਨ ਨੂੰ ਕਿਹਾ ਤੇ ਜਦੋਂ ਮੇਰੇ ਵਰਕਰ ਨੇ ਟੈਂਕੀ ਫੁੱਲ ਕਰ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਸਕੈਨ ਕਰਨਾ ਹੈ। ਜਦੋਂ ਸਕੈਨਰ ਲੈਣ ਗਿਆ ਮਸ਼ੀਨ ਤੋਂ, ਓਨੀ ਦੇਰ ਨੂੰ ਉਹ ਗੱਡੀ ਭਜਾ ਕੇ ਲੈ ਗਏ। ਬਾਕੀ ਦੀ ਗੱਲ ਮੇਰਾ ਵਰਕਰ ਦੱਸੇਗਾ।
ਮੈਂ ਸੋਨੂੰ, ਚਾਏ ਪੰਪ 'ਤੇ ਕੰਮ ਕਰਦਾ ਹਾਂ। ਮੇਰੀ ਰਾਤ ਦੀ ਡਿਊਟੀ ਹੁੰਦੀ ਹੈ। ਰਾਤੀ ਗੱਡੀ ਆਈ 12:30 ਵਜੇ, ਆਲਟੋ ਗੱਡੀ ਆਈ ਹੈ ਤੇਲ ਪਾਉਣ। ਕਹਿੰਦੇ ਟੈਂਕੀ ਫੁੱਲ ਕਰਨੀ ਹੈ। ਟੈਂਕੀ ਫੁੱਲ ਕੀਤੀ, ਕਹਿੰਦੇ ਸਕੈਨ ਕਰਨਾ। ਸਕੈਨ ਫੜਾਉਣ ਲੱਗਿਆ ਤੇ ਗੱਡੀ ਭਜਾ ਕੇ ਲੈ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਇੱਕ ਪੰਪ ਹੈਗਾ ਜੀ, ਬਾਬਾ ਭਗਤ ਸਿੰਘ ਫਿਊਲ ਸਟੇਸ਼ਨ, ਪਿੰਡ ਚਾਵਾ, ਨੀਅਰ ਤਿਬੜੀ ਕੈਂਟ ਰੋਡ ਦੇ ਉੱਪਰ ਪੰਪ ਹੈਗਾ ਆ। ਕੱਲ ਰਾਤ ਕੋਈ ਕਰੀਬ 12:30 ਵਜੇ ਇੱਕ ਆਲਟੋ ਗੱਡੀ, ਦੋ ਅਣਪਛਾਤੇ ਵਿਅਕਤੀ, ਜਿਸ ਗੱਡੀ ਦੇ ਉੱਤੇ ਸ਼ੀਸ਼ੇ ਦੇ ਉੱਤੇ ਸਟਿੱਕਰ ਵੀ ਲੱਗਿਆ ਕੋਈ ਧਾਰਮਿਕ, ਤੇ ਉਹ ਦੋ ਇਨਸਾਨ ਉਸ ਗੱਡੀ 'ਚ ਬੈਠੇ, ਉਹਨਾਂ ਨੇ ਆ ਕੇ ਗੱਡੀ ਲਾਈ, ਲਾ ਕੇ ਤੇ ਸਾਡੇ ਜਿਹੜਾ ਉੱਥੇ ਉਸ ਟਾਈਮ ਦਾ ਅਟੈਂਡੈਂਟ ਵਰਕਰ ਸੀਗਾ, ਉਹਨੂੰ ਉਠਾਇਆ। ਉਹਨੂੰ ਕਹਿੰਦੇ ਜੀ ਇਸ ਆਲਟੋ ਗੱਡੀ ਦੇ ਟੈਂਕੀ 'ਚ ਪੈਟਰੋਲ ਫੁੱਲ ਕਰ ਦਿਓ।
ਉਹ ਬੰਦੇ ਨੇ ਪੈਟਰੋਲ ਫੁੱਲ ਕਰਤਾ, 3700 ਕੁਛ ਰੁਪਏ ਦਾ ਪੈਟਰੋਲ ਪਿਆ ਗੱਡੀ ਦੇ ਵਿੱਚ। ਉਸ ਤੋਂ ਬਾਅਦ ਉਹ ਬੰਦੇ ਨੇ ਪੇਮੈਂਟ ਦੀ ਡਿਮਾਂਡ ਕੀਤੀ ਤੇ ਉਹਨੂੰ ਕਹਿੰਦੇ ਕਿ ਅਸੀਂ ਗੂਗਲ ਪੇ ਜਾਂ ਸਕੈਨ ਕਰਨੀ ਹੈ ਪੇਮੈਂਟ ਤੇ ਸਕੈਨਰ ਦਿਓ। ਉਹ ਜਦੋਂ ਸਕੈਨਰ ਫੜਨ ਲਈ ਘੁੰਮਿਆ, ਮਸ਼ੀਨ ਦੇ ਉੱਪਰ ਸਕੈਨਰ ਪਿਆ ਸੀਗਾ, ਓਨੀ ਦੇਰ ਨੂੰ ਉਹ ਗੱਡੀ ਭਜਾ ਕੇ ਲੈ ਗਏ। ਇਹਦੇ ਬਾਰੇ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਹੈ ਤੇ ਸੋਸ਼ਲ ਮੀਡੀਆ ਤੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਜੇ ਕਿਤੇ ਇਹ ਗੱਡੀ ਜਿਹੜੀ ਆ, ਇਹਦਾ ਨੰਬਰ ਉਹਨਾਂ ਨੇ ਆਲਰੇਡੀ ਜਿਹੜਾ ਆ ਉਹ ਬਲੈਕ ਕੀਤਾ ਹੋਇਆ ਸੀਗਾ ਕਿ ਨੰਬਰ ਨਾ ਪਤਾ ਲੱਗੇ। ਉਹ ਆਏ ਹੀ ਇਸੇ ਆਪਣੇ ਪੱਕੇ ਇਰਾਦੇ ਨਾਲ ਸੀਗੇ ਕਿ ਅਸੀਂ ਤੇਲ ਪਾ ਕੇ ਗੱਡੀ ਭਜਾਉਣੀ, ਨਹੀਂ ਤੇ ਉਹਨਾਂ ਨੂੰ ਨੰਬਰ ਪਲੇਟ ਬਲੈਂਕ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ ਹੈਗੀ। ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਇੱਕ ਲੜਕਾ ਜੋ ਦੂਸਰੀ ਡਰਾਈਵਰ ਸਾਈਡ ਤੋਂ ਦੂਸਰੀ ਸੀਟ ਤੇ ਬੈਠਾ ਹੈ, ਉਹ ਪਿਛਲੀਆਂ ਖਿੜਕੀਆਂ ਵੀ ਬੰਦ ਕਰ ਰਿਹਾ ਔਰ ਉਹਦੇ ਤੇ ਫਲੈਪ ਵੀ ਲਗਾ ਰਿਹਾ ਕਿ ਸਾਡੀ ਜਿਹੜੀ ਪਿੱਛੋਂ ਪਹਿਚਾਣ ਨਾ ਹੋਵੇ ਕਿਸੇ ਨੂੰ। ਤੇ ਮੈਂ ਸਾਰਿਆਂ ਨੂੰ ਅਗਾਹ ਕਰਨਾ ਚਾਹੁੰਦਾ ਹਾਂ ਕਿ ਪੰਜਾਬ ਦਾ ਜੋ ਇਹ ਮਾਹੌਲ ਇੰਨਾ ਅਣਸੁਖਾਵਾਂ ਬਣ ਰਿਹਾ ਲੁੱਟਾਂ ਖੋਹਾਂ ਵਾਲਾ, ਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹਦੇ ਬਾਰੇ ਕੋਈ ਸੋਚਿਆ ਜਾਵੇ ਤਾਂ ਕਿ ਜਿਹੜੇ ਲੋਕ ਨੇ ਉਹ ਅਮਨ ਚੈਨ ਸ਼ਾਂਤੀ ਨਾਲ ਆਪਣੇ ਇਸ ਪੰਜਾਬ ਦੇ ਸੂਬੇ ਵਿੱਚ ਰਹਿ ਸਕਣ, ਨਹੀਂ ਤੇ ਮਾਹੌਲ ਜਿਹੜਾ ਉਹ ਦਿਨੋਂ ਦਿਨ ਬਹੁਤ ਹੀ ਨਿੱਘਰਦਾ ਜਾ ਰਿਹਾ ਹੈ ਜੀ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਬੜੇ ਧਿਆਨ ਨਾਲ ਰਵੋ, ਸੁਚੇਤ ਰਵੋ, ਤਾਂ ਜੋ ਇਹੋ ਜਿਹੀਆਂ ਘਟਨਾਵਾਂ ਤੁਹਾਡੇ ਨਾਲ ਨਾ ਵਾਪਰ ਸਕਣ ਜੀ। ਧੰਨਵਾਦ ਜੀ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।